ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਤੋਂ ਬਾਅਦ ਆਖਰ ਵਜ਼ੀਰ ਖਾਂ ਦਾ ਕੀ ਹੋਇਆ ਅਤੇ ਸਰਹੰਦ ਦਾ ਕੀ ਹੋਇਆ? ਕੀ ਤੁਹਾਨੂੰ ਪਤਾ ਹੈ ਕਿ ਸਰਹੰਦ ਵਿੱਚ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦੇ ਸ਼ਹਾਦਤ ਸਥਾਨ ਅਤੇ ਸੰਸਕਾਰ ਸਥਾਨ ਕਿਸਨੇ ਉਸਾਰੇ ਅਤੇ ਪਹਿਲੀ ਵਾਰ ਥੜਾ ਸਾਹਿਬ ਤੇ ਸ਼ਸਤਰ ਪ੍ਰਕਾਸ਼ ਕਿਸਨੇ ਕੀਤੇ? 26 ਦਸੰਬਰ 1705 ਈਸਵੀ ਦੇ ਨੇੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਅਤੇ ਉਸ ਤੋਂ ਤਕਰੀਬਨ 5 ਸਾਲ 5 ਮਹੀਨੇ ਬਾਅਦ 1710 ਈਸਵੀ ਨੂੰ ਤਕਰੀਬਨ 12 ਮਈ ਜਾਂ 14 ਮਈ ਨੂੰ, 12 ਮਈ ਨੂੰ ਚੱਪੜ ਚਿੜੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੰਗ ਲੜਦੇ ਨੇ। 14 ਮਈ ਨੂੰ ਵਜ਼ੀਰ ਖਾਂ ਨੂੰ ਪਾਰ ਬੁਲਾਉਣ ਤੋਂ ਬਾਅਦ ਸਰਹੰਦ ਫਤਿਹ ਕੀਤੀ ਜਾਂਦੀ ਹੈ। ਵਜ਼ੀਰ ਖਾਂ ਨੂੰ ਜੰਗ ਦੇ ਵਿੱਚ ਸਹਿਕਦਾ ਹੋਇਆ ਫੜਿਆ ਜਾਂਦਾ ਹੈ, ਕਿਉਂਕਿ ਗੁਰੂ ਸਾਹਿਬ ਦੇ ਬਚਨ ਸਨ ਕਿ ਉਸ ਦੀ ਮਿੱਟੀ ਪਲੀਤ ਕਰਨੀ। ਉਸ ਨੂੰ ਅੱਗ ਲਾ ਕੇ ਸਾੜਿਆ ਜਾਂਦਾ ਜਿਉਂਦੇ ਨੂੰ ਤੇ ਅੱਗ ਬੁਝਾਈ ਜਾਂਦੀ ਹੈ। ਘੋੜਿਆਂ ਦੇ ਮਗਰ ਪਾ ਕੇ ਉਸ ਨੂੰ ਘੜੀਸਿਆ ਜਾਂਦਾ ਹੈ, ਉਸ ਨੂੰ ਕੁੱਤਿਆਂ ਤੋਂ ਪੜਵਾਇਆ ਜਾਂਦਾ ਹੈ ਅਤੇ ਉਸ ਦੀ ਲਾਸ਼ ਨੂੰ ਇੱਕ ਦਰਖਤ ਨਾਲ ਬੰਨ੍ਹ ਕੇ ਲਮਕਾਇਆ ਜਾਂਦਾ ਹੈ। ਵਜ਼ੀਰ ਖਾਨ ਦਾ ਇੰਨਾ ਬੁਰਾ ਹਾਲ, ਉਸ ਦੇ ਕੀਤੇ ਕਰਮਾਂ ਦੀ ਸਜ਼ਾ ਉਸ ਨੂੰ ਮਿਲਦੀ ਹੈ। ਅਤੇ ਸਰਹੰਦ ਫਤਿਹ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਉਸ ਨੂੰ ਫਤਿਹ ਕਰਨ ਤੋਂ ਬਾਅਦ ਬਾਬਾ ਬਾਜ ਸਿੰਘ ਨੂੰ ਉੱਥੋਂ ਦਾ ਗਵਰਨਰ ਥਾਪਦੇ ਨੇ। ਤਕਰੀਬਨ ਤਕਰੀਬਨ 9 ਜੂਨ 1716 ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋ ਜਾਂਦੀ ਹੈ ਅਤੇ ਬਾਬਾ ਬਾਜ ਸਿੰਘ ਨੂੰ ਵੀ ਮੁਗਲ ਸ਼ਹੀਦ ਕਰ ਦਿੰਦੇ ਨੇ। ਉਸ ਤੋਂ ਬਾਅਦ ਕੀ ਹੁੰਦਾ ਹੈ? ਦੂਜਾ ਹੱਲਾ, ਜਿਹੜਾ ਦੂਜਾ ਵੱਡਾ ਹੱਲਾ ਤਕਰੀਬਨ 1764 ਈਸਵੀ ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ ਸਮੇਤ ਹਰੀ ਸਿੰਘ ਭੰਗੀ, ਸਰਦਾਰ ਚੜ੍ਹਤ ਸਿੰਘ, ਬਘੇਲ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਅੱਗੜ ਸਿੰਘ, ਸਰਦਾਰ ਚੜ੍ਹਤ ਸਿੰਘ, ਜੈ ਸਿੰਘ ਕਨ੍ਹਈਆ, ਇਹ ਸਾਰੇ ਰਲ ਕੇ ਸਰਹੰਦ ਤੇ ਹੱਲਾ ਕਰਦੇ ਨੇ ਅਤੇ ਸਰਹੰਦ ਤੇ ਹੱਲਾ ਕਰਨ ਤੋਂ ਬਾਅਦ ਉੱਥੋਂ ਦੇ ਸੂਬੇਦਾਰ ਜੈਨ ਖਾਨ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ। ਇਹ ਵੀ ਕਿਹਾ ਜਾਂਦਾ ਕਿ ਸਰਹੰਦ ਦੇ ਕਿਲ੍ਹੇ ਦੀਆਂ ਜਿਹੜੀਆਂ ਦੀਵਾਰਾਂ ਸਨ, ਸਿੰਘਾਂ ਨੇ ਉਹ ਇੱਟ ਇੱਟ ਪੱਟ ਸੁੱਟੀ। ਸਿੰਘਾਂ ਨਾਲ ਇਹ ਬਚਨ ਹੋਏ ਸਨ ਜੱਸਾ ਸਿੰਘ ਆਹਲੂਵਾਲੀਆ ਦੇ ਕਿ ਸਿੰਘਾਂ ਨੇ ਜਿੱਥੋਂ ਵੀ ਕਿਲ੍ਹੇ ਦੇ ਅੰਦਰ ਵੜਨਾ, ਵਾਪਸ ਉਹ ਰਾਹ ਨਹੀਂ ਆਉਣਾ, ਕੰਧ ਪਾੜ ਕੇ ਅੱਗੇ ਲੰਘ ਜਾਣਾ।
ਫਿਰ ਜੱਸਾ ਸਿੰਘ ਕਿਸੇ ਸਿੰਘ ਨੂੰ ਬਚਨ ਕਰਦੇ ਨੇ ਅਤੇ ਉਹ ਸਿੰਘ ਕੁਝ ਸਮੇਂ ਬਾਅਦ ਕਈ ਸੌ ਗਧੇ ਲੈ ਕੇ ਉੱਥੇ ਹਾਜ਼ਰ ਹੁੰਦਾ ਅਤੇ ਉਹ ਗਧਿਆਂ ਦੇ ਨਾਲ ਸਰਹੰਦ ਦੀਆਂ ਨੀਹਾਂ ਪੱਟੀਆਂ ਜਾਂਦੀਆਂ ਨੇ। ਅਤੇ ਇਹ ਵੀ ਕਿਹਾ ਜਾਂਦਾ ਕਿ ਸਿੰਘਾਂ ਦਾ ਗੁਰਮਤਾ ਸੀ ਕਿ ਇਸ ਦੀਆਂ ਪੰਜ ਪੰਜ ਇੱਟਾਂ, ਮਤਲਬ ਸਿੰਘ ਗਿਣਤੀ 'ਚ ਹੀ ਇੰਨੇ ਸੀਗੇ ਕਿ ਹਰੇਕ ਦੇ ਹਿੱਸੇ ਪੰਜ ਪੰਜ ਇੱਟਾਂ ਆਈਆਂ, ਉਹਨਾਂ ਨੇ ਪੰਜ ਪੰਜ ਇੱਟਾਂ ਸਰਹੰਦ ਦੀ ਕੱਲੀ ਕੱਲੀ ਇੱਟ ਦਰਿਆ ਦੇ ਵਿੱਚ ਰੋੜ੍ਹ ਦਿੱਤੀ। ਜੱਸਾ ਸਿੰਘ ਆਹਲੂਵਾਲੀਆ ਫਿਰ ਉੱਥੋਂ ਦੇ ਬਜ਼ੁਰਗਾਂ ਨੂੰ ਨਾਲ ਲੈ ਕੇ ਉੱਥੋਂ ਦੇ ਸ਼ਹਾਦਤ ਅਸਥਾਨਾਂ ਦੀ ਸ਼ਨਾਖਤ ਕਰਦੇ ਨੇ ਅਤੇ ਉੱਥੇ ਇੱਕ ਥੜਾ ਸਾਹਿਬ ਦੀ ਉਸਾਰੀ ਕਰਦੇ ਨੇ। ਉੱਥੇ ਸ਼ਸਤਰ ਪ੍ਰਕਾਸ਼ ਕੀਤੇ ਜਾਂਦੇ ਨੇ, ਚੌਂਕੀ 'ਤੇ ਚੰਦੋਆ ਲਾਇਆ ਜਾਂਦਾ, ਬਕਾਇਦਾ ਸ਼ਸਤਰਾਂ ਨੂੰ ਚੌਰ ਕੀਤਾ ਜਾਂਦਾ ਅਤੇ ਉਹਨਾਂ ਬਜ਼ੁਰਗਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਇਹ ਸਭ ਆਪਣੇ ਅੱਖੀਂ ਦੇਖਿਆ ਅਤੇ ਤੁਸੀਂ ਇਹ ਵਾਰਤਾ ਸਾਰੇ ਪੰਥ ਨੂੰ ਜ਼ਰੂਰ ਸੁਣਾਓ। ਅਤੇ ਉਹ ਬਜ਼ੁਰਗ ਸ਼ਾਮ ਦੇ ਦੀਵਾਨ ਵਿੱਚ ਜੋ ਵੀ ਉੱਥੇ ਬੀਤਿਆ, ਉਹਨਾਂ ਨੇ ਦੇਖਿਆ, ਉਹ ਸਭ ਸੰਗਤ ਨੂੰ ਦੱਸਦੇ ਨੇ, ਸੁਣਾਉਂਦੇ ਨੇ। ਉਹ ਦੱਸਦੇ ਨੇ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦੇਹਾਂ ਹੁੰਦੀਆਂ ਨੇ, ਉਹ ਪਈਆਂ ਹੁੰਦੀਆਂ ਜੰਗਲ ਵਿੱਚ ਦਰਿਆ ਦੇ ਕਿਨਾਰੇ ਅਤੇ ਇੱਕ ਸ਼ੇਰ ਉਹਨਾਂ ਦੀ ਰਾਖੀ ਕਰਦਾ। ਜਦੋਂ ਦੀਵਾਨ ਟੋਡਰਮੱਲ ਜੀ ਅਤੇ ਸੰਗਤ ਉਹ ਸਰੀਰ ਲੈਣ ਜਾਂਦੀ ਹੈ ਤਾਂ ਉਹ ਸ਼ੇਰ ਚੁੱਪਚਾਪ ਜੰਗਲ ਵਿੱਚ ਹੀ ਵਾਪਸ ਚਲਾ ਜਾਂਦਾ ਅਤੇ ਫਿਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੁੰਦਾ, ਜਿਸ ਨੂੰ ਕਿ ਦੀਵਾਨ ਟੋਡਰਮੱਲ ਜੀ ਸੋਨੇ ਦੀਆਂ ਮੋਹਰਾਂ ਵਿਛਾ ਕੇ ਵਜ਼ੀਰ ਖਾਨ ਤੋਂ ਲੈਂਦੇ ਨੇ। ਇੱਥੇ ਇਹ ਵੀ ਗੱਲ ਇੱਕ ਦੱਸਣਯੋਗ ਹੈ ਕਿ ਵਜ਼ੀਰ ਖਾਨ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਨੀਂਦ ਆਉਣੋਂ ਹਟ ਗਈ ਸੀ। ਉਸ ਨੂੰ ਅਫਾਰਾ ਰਹਿਣ ਲੱਗ ਗਿਆ, ਉਸ ਦੇ ਢਿੱਡ ਪੀੜ ਹੋਣ ਲੱਗੀ। ਵਜ਼ੀਰ ਖਾਨ ਦੇ ਮਹਿਲਾਂ ਦੇ ਵਿੱਚੋਂ ਮਰ ਗਿਆ ਮਰ ਗਿਆ ਦੀਆਂ ਆਵਾਜ਼ਾਂ ਤੱਕ ਸੁਣੀਆਂ ਜਾਣ ਲੱਗੀਆਂ। ਇਹ ਵੀ ਕਿਹਾ ਜਾਂਦਾ ਹੈ ਕਿ ਵਜ਼ੀਰ ਖਾਂ ਆਪਣੇ ਦਰਬਾਰੀਆਂ ਜਾਂ ਆਪਣੇ ਕਰੀਬੀਆਂ ਨੂੰ ਇਹ ਦੱਸਦਾ ਕਿ ਰਾਤ ਨੂੰ ਨੀਲੇ ਬਾਣਿਆਂ ਵਾਲੇ ਆ ਕੇ ਮੈਨੂੰ ਕੁੱਟਦੇ ਨੇ ਅਤੇ ਜੇਕਰ ਮੈਂ ਉਹਨਾਂ ਨੂੰ ਸ਼ਹੀਦ ਤੋਂ ਬਿਨਾਂ ਕੁਝ ਹੋਰ ਕਹਾਂ ਤਾਂ ਉਹ ਮੈਨੂੰ ਹੋਰ ਵੱਧ ਕੁੱਟਦੇ ਆ। ਅਤੇ ਉਸ ਨੂੰ ਸਿੱਖਾਂ ਦੇ ਕਿਸੇ ਇੱਕ ਸਿੱਖ ਨੇ ਉਹਨਾਂ ਨੂੰ ਇਹ ਸਲਾਹ ਦਿੱਤੀ ਕਿ ਇੱਥੇ ਤੁਸੀਂ ਜਿਹੜੇ ਸ਼ਹਾਦਤ ਦੇ ਸਥਾਨ ਨੇ ਉਹਨਾਂ 'ਤੇ ਸਫਾਈ ਕਰਵਾਓ, ਚੌਂਤਰਾ ਬਣਾਓ, ਪਹਿਰੇਦਾਰ ਬਿਠਾਓ ਅਤੇ ਉੱਥੇ ਦੀ ਸਾਫ਼ ਸਫਾਈ ਰੱਖੋ। ਇਹ ਵੀ ਕਿਹਾ ਜਾਂਦਾ ਕਿ ਸ਼ਹੀਦਾਂ ਦੀ ਯਾਦ 'ਚ ਜਿਹੜੀ ਜੋਤ ਪਹਿਲੀ ਵਾਰ ਮੁਗਲਾਂ ਨੇ ਹੀ ਜਗਾਈ ਸੀ। ਇਸ ਤਰ੍ਹਾਂ ਸਰਹੰਦ ਨੂੰ ਜੱਸਾ ਸਿੰਘ ਆਹਲੂਵਾਲੀਆ ਨੇ ਮਲੀਆਮੇਟ ਕੀਤਾ। ਵਜ਼ੀਰ ਖਾਨ ਨੂੰ ਉਸਦੇ ਕੀਤੇ ਦੀ ਸਜ਼ਾ ਮਿਲੀ।
ਤੇ ਇਹ ਇਤਿਹਾਸ ਸਦੀਆਂ ਤੱਕ, ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਸਾਡੇ ਦਿਲਾਂ 'ਚ, ਸਾਰਿਆਂ ਦੇ ਦਿਲਾਂ 'ਚ ਕਾਇਮ ਰਹਿਣਾ। ਜੱਸਾ ਸਿੰਘ ਆਹਲੂਵਾਲੀਆ ਨੇ ਇਹ ਬਚਨ ਕਹੇ ਸਨ, ਵਜ਼ੀਰ ਖਾਂ ਦੀ ਕੋਈ ਯਾਦਗਾਰ ਨਹੀਂ ਹੋਣੀ, ਪਰ ਇਸ ਸਥਾਨ ਤੇ ਉੱਤੇ ਵੱਡੇ ਵੱਡੇ ਸ਼ਹੀਦੀ ਜੋੜ ਮੇਲ ਹੋਇਆ ਕਰਨਗੇ, ਜਿਹੜੇ ਕਿ ਅੱਜ ਹੋ ਰਹੇ ਨੇ। ਸੋ ਅਸੀਂ ਇਹਨਾਂ ਸ਼ਹੀਦਾਂ ਨੂੰ ਆਪਣੇ ਦਿਲਾਂ 'ਚ ਵਸਾ ਕੇ ਰੱਖੀਏ ਅਤੇ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣਾ ਸਾਡਾ ਫਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।